ਅਤਰ ਸਿੰਘ ਜੀ ਨੇ ਕਿਹਾ ਬਾਬਾ ਤੇਜਾ ਸਿੰਘ ਜੀ ਨੂੰ ਕਿ ਨਾਮ ਜਪਣ ਦਾ ਅਭਿਆਸ, ਕਹਿੰਦੇ ਇੱਕ ਪੈਰ ਚੁੱਕੋ ਤੇ ਬੋਲੋ ਵਾਹ, ਦੂਜਾ ਰੱਖਾ ਗੁਰੂ। ਕਹਿੰਦੇ ਜਿਹੜਾ ਬੰਦਾ ਆਪਣੇ ਪੈਰਾਂ ਦੀ ਚਾਲ ਨਾਲ ਹਿਰਦੇ 'ਚ ਮੁਖ ਤੋਂ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਏ, ਉਹ ਕਹਿੰਦੇ, ਉਹ ਤਾਂ ਕਹਿੰਦੇ ਸਨ ਇਸ ਧਿਆਨ ਵਿੱਚ ਮਗਨ ਹੋਇਆ। ਮੈਂ ਸੱਚ ਕਹਿਣਾ, ਤਜਰਬਾ ਕਰਕੇ ਦੇਖਿਓ ਗੁਰਮੁਖੋ, ਇਸ ਧਿਆਨ 'ਚ ਮਗਨ ਹੋਇਆ, ਉਹ ਕਹਿੰਦੇ 100 ਕੋਹ ਵੀ ਦੌੜਦਾ ਜਾਏ ਉਹ ਬੰਦਾ ਥੱਕੇਗਾ ਨਹੀਂ, ਕਿਉਂਕਿ ਸ਼ਬਦ 'ਚ ਏਡੀ ਵੱਡੀ ਤਾਕਤ ਹੈ ਜੀ। ਹੁਣ ਇਹ ਉੱਠੇਗਾ ਜੀ, ਇਹ ਬਾਣੀ ਮੰਨਦੀ ਹੈ? ਬਾਣੀ ਤਾਂ ਮੰਨਦੀ ਹੈ ਜੀ। ਮਹਾਰਾਜ ਕਹਿੰਦੇ ਨੇ, ਊਠਤ ਬੈਠਤ ਹਰ ਹਰ ਧਿਆਈਐ, ਮਾਰਗ ਚਲਤ ਹਰਿ ਹਰਿ ਗਾਈਐ। ਰਸਤੇ 'ਚ ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਬਾਬਾ ਅਤਰ ਸਿੰਘ।